ਹਾਂਜੀ ਦੋਸਤੋ, ਜਿਵੇਂ ਪਸ਼ੂਆਂ ਦੀ ਜਾਣਕਾਰੀ ਸੰਬੰਧੀ ਆਪਾਂ YouTube ਤੇ ਨਵੇਂ-ਨਵੇਂ ਵੀਡੀਓ ਲੈ ਕੇ ਆਉਂਦੇ ਆ, ਅੱਜ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਉਸ ਤੋਂ ਪਹਿਲਾਂ ਜਿਹੜੇ ਦੋਸਤਾਂ ਨੇ ਹਜੇ ਤਾਈਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਦੋਸਤ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਤੁਹਾਨੂੰ ਇਸ ਚੈਨਲ ਤੇ ਪਸ਼ੂਆਂ ਦੀ ਜਾਣਕਾਰੀ ਸੰਬੰਧੀ, ਪਸ਼ੂਆਂ ਦੀ ਫੀਡ ਸੰਬੰਧੀ, ਪਸ਼ੂਆਂ ਦੀ ਬਿਮਾਰੀ ਸੰਬੰਧੀ ਨਵੀਆਂ-ਨਵੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ। ਦੋਸਤੋ, ਜਿਹੜੀ ਅੱਜ ਦੀ ਵੀਡੀਓ ਆ, ਆਪਾਂ ਸਭ ਤੋਂ ਪਹਿਲਾਂ ਇੱਕ ਵੀਡੀਓ ਬਣਾਈ ਸੀ, ਉਦੋਂ ਆਪਾਂ ਨਵੇਂ ਸੀਗੇ ਵੀਡੀਓ ਬਣਾਉਣ ਨੂੰ, ਨਵੇਂ ਵੀਡੀਓ ਬਣਾਉਣ ਲੱਗੇ ਸੀਗੇ ਤੇ ਉਹ ਸੀਗੀ ਚਿੱਚੜਾਂ ਦੇ ਖਾਤਮੇ ਲਈ। ਉਹ ਲੋਕਾਂ ਨੇ, ਬਹੁਤ ਸਾਰੇ ਦੋਸਤਾਂ ਨੇ ਪਸੰਦ ਕੀਤੀ ਵੀਡੀਓ, ਪਰ ਉਹਦੇ ਵਿੱਚ ਇੱਕ ਤਾਂ ਦਵਾਈ ਦੀ ਨਹੀਂ ਸਮਝ ਆ ਰਹੀ ਸੀ ਦੋਸਤਾਂ ਨੂੰ ਤੇ ਇੱਕ ਉਹਦਾ ਤਰੀਕਾ ਕਿ ਕਿਸ ਤਰ੍ਹਾਂ ਵਰਤਣੀ ਆ ਉਹਦੀ ਨਹੀਂ ਸਮਝ ਆਈ ਸੀ। ਕੁਛ ਦੋਸਤ ਦਵਾਈ ਵੱਧ ਘੱਟ ਪਾ ਪਾ ਕੇ ਉਹਨਾਂ ਸਪਰੇਅ ਕੀਤੀ, ਉਹਦੇ ਨਾਲ ਪ੍ਰੋਬਲਮ ਆ ਜਾਂਦੀ ਆ। ਦੋਸਤੋ, ਅੱਜ ਆਪਾਂ ਡਿਟੇਲ ਦੇ ਵਿੱਚ ਉਹ ਦੱਸਾਂਗੇ ਸਾਰਾ ਤਰੀਕਾ ਬਈ ਇਸ ਤਰ੍ਹਾਂ ਉਹ ਸਪਰੇਅ ਕਰਨੀ ਆ। ਇੱਕ ਆਪਾਂ ਹੋਰ ਵੀਡੀਓ ਬਣਾ ਰਹੇ ਹਾਂ ਨਾਲ ਦੀ ਨਾਲ ਬਈ ਪਸ਼ੂਆਂ ਦੇ ਗੱਭਣ ਰਹਿਣ ਦੇ ਕੀ ਕੀ ਪ੍ਰੋਬਲਮਾਂ ਆ ਸਕਦੀਆਂ, ਉਹ ਵੀਡੀਓ ਨੰਬਰ ਇੱਕ, ਵੀਡੀਓ ਨੰਬਰ ਦੋ, ਤਿੰਨ, ਚਾਰ ਇੱਦਾਂ ਉਹ ਵੀ ਆਪਾਂ ਨਾਲ ਦੀ ਨਾਲ ਆਪਾਂ ਚਾਲੂ ਰੱਖਾਂਗੇ। ਪਰ ਇਹ ਵੀ ਆਪਾਂ ਉਹਦੇ ਵਿੱਚ ਵੀ ਆਪਾਂ ਇਹਨੂੰ ਕਰ ਸਕਦੇ ਹਾਂ ਵੀ ਜੇ ਚਿੱਚੜ ਲੱਗੇ ਆ ਪਸ਼ੂ ਨੇ ਗੱਭਣ ਤਾਂ ਵੀ ਨਹੀਂ ਰਹਿਣਾ ਆਪਣੇ ਨੇ। ਚਿੱਚੜਾਂ ਦਾ ਬਹੁਤ ਵੱਡਾ ਰੋਲ ਆ ਗੱਭਣ ਨਾ ਰਹਿਣ ਦੇ ਵਿੱਚ। ਤੁਸੀਂ ਦੇਖਣਾ ਜਿਹੜੇ ਪਸ਼ੂ ਗੱਭਣ ਨਹੀਂ ਰਹਿੰਦੇ ਬਈ ਕਿੱਥੇ ਪ੍ਰੋਬਲਮ ਆ, ਉਹ ਆਪਾਂ ਇੱਕ ਇੱਕ ਸਾਰੇ ਦੇ ਡਿਟੇਲ 'ਚ ਆਪਾਂ ਗੱਲ ਕਰਾਂਗੇ ਵੀ ਤੁਹਾਡੇ ਪਸ਼ੂ ਨੂੰ ਕਿੱਥੇ ਪ੍ਰੋਬਲਮ ਆ, ਉਹ ਤੁਸੀਂ ਦੇਖਣਾ ਵਾ। ਸੋ ਦੋਸਤੋ, ਜਿਹੜੀ ਅੱਜ ਦੀ ਵੀਡੀਓ ਆਪਾਂ ਚਿੱਚੜਾਂ ਬਾਰੇ ਗੱਲ ਕਰਾਂਗੇ ਵੀ ਚਿੱਚੜ ਆ ਜਿਹੜਾ ਬਹੁਤ ਸਾਰਾ ਨੁਕਸਾਨ ਕਰ ਰਹੇ ਆ। ਜਿਵੇਂ ਹੁਣ ਆਪਾਂ ਬਹੁਤ ਵਧੀਆ ਬਰੀਡ ਬਣਾ ਰਹੇ ਆ ਪਸ਼ੂਆਂ ਦੀ, ਚੰਗੇ ਚੰਗੇ ਸੀਮਨ ਭਰ ਰਹੇ ਆ, ਚੰਗੇ ਸੀਮਨ ਦੀਆਂ ਜਿਹੜੀਆਂ ਬੱਸੀਆਂ ਉਹ ਚਾਲੀ ਪਲੱਸ ਜਾ ਰਹੀਆਂ ਵਾ ਆਪਣੀਆਂ। ਪਰ ਜਦੋਂ ਉਹ ਜੀ ਬੱਸੀ ਨੇ ਚਿੱਚੜ ਲੱਗਣਾ ਤਾਂ ਕੀ, ਜਦੋਂ ਉਹਨੇ ਦੇਖ ਵੀ ਲਿਆ ਚਿੱਚੜ ਤਾਂ ਵੀ ਬਿਮਾਰ ਹੋ ਜਾਂਦੀ ਉਹ ਤਾਂ। ਜਦੋਂ ਮਾੜਾ ਜਿਹਾ ਚਿੱਚੜ ਉਹਨੂੰ ਲੱਗਣ ਸਾਰ ਉਹਨੇ ਬਿਮਾਰ ਹੋ ਜਾਣਾ। ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਕਬੂਤਰ ਬਿੱਲੀ ਨੂੰ ਦੇਖ ਕੇ ਅੱਖਾਂ ਮੀਚ ਲੈਂਦਾ, ਉੱਦਾਂ ਹੀ ਹੈ ਵੀ ਗਾਵਾਂ ਜਿਹੜੀਆਂ ਨਾ ਇਹ ਚਿੱਚੜ ਲੱਗਿਆ ਨਹੀਂ ਤੇ ਇਹ ਬਿਮਾਰ ਹੋਈ ਨਹੀਂ। ਸੋ ਦੋਸਤੋ, ਇਹ ਮੌਤ ਦਾ ਕਾਰਨ ਵੀ ਹੋ ਸਕਦਾ ਚਿੱਚੜ। ਇਹਨਾਂ ਦਿਨਾਂ ਦੇ ਵਿੱਚ ਬਹੁਤ ਵੱਡਾ ਲੋਸ ਕਰ ਰਹੇ ਆ ਚਿੱਚੜ ਫਾਰਮਾਂ ਦੇ ਵਿੱਚ, ਗਾਵਾਂ ਦੇ ਵਿੱਚ ਚਿੱਚੜ। ਬਹੁਤ ਪੈਸੇ ਖਤਮ ਹੋ ਰਹੇ ਆ, ਤੁਹਾਡੇ ਪੈਸੇ ਲੱਗ ਰਹੇ ਆ ਬਿਮਾਰੀ ਤੇ, ਉਦੋਂ ਬਾਅਦ ਪਲੱਸ ਤੁਹਾਡੇ ਪਸ਼ੂ ਥੋੜ੍ਹੇ ਦਿਨ ਬਿਮਾਰ ਰਹਿ ਗਿਆ, ਉਹਦੀ ਮੌਤ ਵੀ ਹੋ ਸਕਦੀ ਹੈ। ਸੋ ਦੋਸਤੋ, ਵੀ ਮੌਕੇ ਦੀ ਗੱਲ ਸੀਗੀ ਵੀ ਇਹਨਾਂ ਦਿਨਾਂ 'ਚ ਪ੍ਰੋਬਲਮ ਆ, ਮੈਂ ਤਾਂ ਕਿਹਾ ਵੀ ਇੱਕ ਵੀਡੀਓ ਹੋਰ ਆਪਾਂ ਡਿਟੇਲ ਦੇ ਵਿੱਚ ਬਣਾਈਏ। ਤੇ ਹੁਣ ਆਪਾਂ ਗੱਲ ਕਰਾਂਗੇ ਵੀ ਉਹ ਕਿਵੇਂ ਵਰਤਣੀ ਆ। ਵੀ ਦੋਸਤੋ, ਇੱਕ ਲੀਟਰ ਪਾਣੀ ਦੇ ਵਿੱਚ ਦੋ ਐਮ ਐਲ ਦਵਾਈ ਪਾਉਣੀ ਆ। ਮਤਲਬ ਕਿ ਜੇ ਤੀਹ ਲੀਟਰ ਦੀ ਆਪਣੀ ਢੋਲੀ ਆ ਨਾ, ਉਹ ਪੰਦਰਾਂ ਲੀਟਰ ਦੀ, ਸੌਰੀ, ਪੰਦਰਾਂ ਲੀਟਰ ਦੀ ਢੋਲੀ ਆ ਨਾ, ਉਹਦੇ ਵਿੱਚ ਤੀਹ ਐਮ ਐਲ ਦਵਾਈ ਪਾਉਣੀ ਆ। ਪੰਦਰਾਂ ਲੀਟਰ ਦੀ ਢੋਲੀ ਦੇ ਪਾਣੀ ਪਾ ਕੇ ਪੰਦਰਾਂ ਲੀਟਰ, ਉਹਦੇ ਤੀਹ ਐਮ ਐਲ ਮਿਲ ਕੇ ਦਵਾਈ ਪਾਉਣੀ ਆ, ਵੱਧ ਘੱਟ ਨਹੀਂ ਪਾਉਣੀ। ਕਈ ਦੋਸਤਾਂ ਨੇ ਲੀਰ ਨਾਲ ਹੀ ਲਾਉਣ ਲੱਗ ਜਾਂਦੇ ਉੱਤੇ। ਨਹੀਂ ਦੋਸਤੋ, ਲੀਰ ਨਾਲ ਨਹੀਂ ਲਾਉਣੀ, ਉਹਨੂੰ ਆਪਾਂ ਸਪਰੇਅ ਕਰਨਾ ਚੰਗੀ ਤਰ੍ਹਾਂ ਪਸ਼ੂ 'ਤੇ। ਸਪਰੇਅ ਕਰਤੀ, ਉਸ ਤੋਂ ਬਾਅਦ ਜਿਹੜੀ ਥੱਲੇ ਕਰਨੀ ਆ, ਜਿੱਥੇ ਆਪਣੀਆਂ ਖੱਡਾਂ ਵਾ ਸਾਈਡ 'ਤੇ ਫਾਰਮ ਦੇ, ਜਿੱਥੇ ਵੀ ਤੁਹਾਡੇ ਪਸ਼ੂ ਜਾਂਦੇ ਆ ਦੂਰ ਤੱਕ, ਫਾਂਟ ਬੰਨ੍ਹ ਕੇ ਉਹ ਥੱਲੇ ਸਪਰੇਅ ਕਰਨੀ ਆ। ਜਿਹੜੀ ਥੱਲੇ ਸਪਰੇਅ ਕਰਨੀ ਆ, ਉਹ ਇੱਕ ਢੋਲ ਢੋਲੀ ਦੇ ਵਿੱਚ ਪੰਤਾਲੀ ਐਮ ਐਲ ਦਵਾਈ ਪਾਉਣੀ ਆ ਪੰਦਰਾਂ ਲੀਟਰ ਪਾਣੀ 'ਚ, ਮਤਲਬ ਕਿ ਇੱਕ ਲੀਟਰ ਦੀ ਤਿੰਨ ਐਮ ਐਲ ਦਵਾਈ। ਪੰਤਾਲੀ ਲੀਟਰ ਪਾ ਕੇ, ਪੰਤਾਲੀ ਐਮ ਐਲ ਪਾ ਕੇ ਲੀਟਰ ਢੋਲੀ ਦੇ ਵਿੱਚ ਉਹਦੀ ਆਪਾਂ ਸਪਰੇਅ ਕਰਨੀ ਆ ਚੰਗੀ ਤਰ੍ਹਾਂ ਫਾਂਟ ਬੰਨ੍ਹ ਕੇ ਥੱਲੇ। ਉਦੋਂ ਬਾਅਦ ਆਪਾਂ ਅੱਜ ਕਰਤੀ ਜ਼ੀਰੋ ਦਿਨ 'ਤੇ, ਉਦੋਂ ਬਾਅਦ ਦਸਾਂ ਦਿਨਾਂ 'ਤੇ ਕਰਨੀ ਆ, ਉਦੋਂ ਬਾਅਦ ਅਗਲੇ ਦਸਾਂ ਦਿਨਾਂ 'ਤੇ ਕਰਨੀ ਆ। ਤਿੰਨ ਦਿਨ ਆਪਾਂ ਇੱਕ ਮਹੀਨੇ 'ਚ ਤਿੰਨ ਦਿਨ ਆਪਾਂ ਆਪਰੇਸ਼ਨ ਚਲਾਉਣਾ ਇੱਕ ਤਰ੍ਹਾਂ ਦਾ, ਇਹ ਚਿੱਚੜ ਖਤਮ ਕਰਨ ਦਾ। ਉਦੋਂ ਬਾਅਦ ਤੁਹਾਡੇ ਘਰੇ ਚਿੱਚੜ ਨਹੀਂ ਆਊਗਾ। ਹਾਂ, ਜਦੋਂ ਤੁਸੀਂ ਬਾਹਰੋਂ ਪਸ਼ੂ ਲੈ ਕੇ ਆਉਣਾ, ਅੱਗੇ ਵੀ ਆਪਾਂ ਗੱਲ ਕੀਤੀ ਸੀ ਵੀ ਉਹਨੂੰ ਸਾਈਡ 'ਤੇ ਕਰਕੇ ਪਹਿਲਾਂ ਉਹਦੇ ਸਪਰੇਅ ਮਾਰਨੀ ਆ। ਕੋਸ਼ਿਸ਼ ਕਰੋ ਜੇ ਤੁਹਾਡੇ ਕੋਲ ਜਗ੍ਹਾ ਹੈਗੀ, ਉਹਨੂੰ ਪਾਸੇ ਸਪਰੇਅ ਮਾਰ ਕੇ ਉਹਨੂੰ ਪਾਸੇ ਖਟਾ ਖੜਾਓ। ਉਦੋਂ ਬਾਅਦ ਜਦੋਂ ਇਹ ਚਿੱਚੜ ਖਤਮ ਹੋ ਗਏ, ਦੋ ਤਿੰਨ ਦਿਨਾਂ ਬਾਅਦ ਫੇਰ ਆਪਣੇ ਪਸ਼ੂਆਂ ਦੇ ਵਿੱਚ ਲੈ ਕੇ ਆਓ। ਚਿੱਚੜ ਜੇ ਤੁਸੀਂ ਪਸ਼ੂ ਰੱਖਣੇ ਆ, ਚਿੱਚੜ ਬਸ ਚਿੱਚੜ ਤਾਂ ਖਤਮ ਹੋਣੇ ਚਾਹੀਦੇ ਆ। ਜੇ ਚਿੱਚੜ ਖਤਮ ਕਰ ਲਏ ਤੁਸੀਂ, ਅੱਧੀ ਜੰਗ ਜਿੱਤ ਲਈ, ਅੱਧੀਆਂ ਬਿਮਾਰੀਆਂ ਖਤਮ ਕਰ ਲਈਆਂ ਫਾਰਮ ਦੇ ਵਿੱਚੋਂ। ਕਈ ਦੋਸਤ ਮੈਂ ਦੇਖਿਆ ਫੇਸਬੁੱਕ 'ਤੇ ਪਾਉਂਦੇ ਚਿੱਚੜ ਕਿਵੇਂ ਖਤਮ ਕਰਦੇ, ਥੱਲੇ ਮੈਸੇਜ ਕਰਦੇ ਤਾਰਾ ਮੀਰਾ ਪਾਵੋ ਚਿੱਚੜਾਂ ਲਈ। ਦੋਸਤੋ, ਇਹ ਹੁਣ ਇਹ ਜਿਹੜੀਆਂ ਪੁਰਾਣੀਆਂ ਦਵਾਈਆਂ ਸੀ, ਇਹ ਜ਼ਹਿਰ ਨਾਲ ਹੀ ਮਰਦੇ ਚਿੱਚੜ ਤਾਂ ਤਾਰੇ ਮੀਰੇ ਨਾਲ ਕੀ ਮਰਨੇ ਆ? ਮੈਂ ਨਹੀਂ ਉਹ ਗੱਲ ਨੂੰ ਮੰਨਦਾ ਵੀ ਫੀਡ ਦੇ ਵਿੱਚ ਤਾਰਾ ਮੀਰਾ ਪਾ ਕੇ ਵੀ ਉਹ ਪਸ਼ੂ ਖਾ ਕੇ ਲਹੂ ਕੌੜਾ ਹੋ ਜਾਊਗਾ, ਮਰ ਜਾਊਗਾ। ਨਹੀਂ ਦੋਸਤੋ, ਇੱਦਾਂ ਮੈਂ ਨਹੀਂ ਮੰਨਦਾ। ਹੋ ਸਕਦਾ ਕਿਸੇ ਦਾ ਹੋਵੇ ਤਜਰਬਾ, ਪਰ ਮੈਂ ਨਹੀਂ ਉਹ ਚੀਜ਼ ਨੂੰ ਮੰਨਦਾ ਵੀ ਚਿੱਚੜ ਇੱਦਾਂ ਖਤਮ ਹੋ ਜਾਣਗੇ। ਦੂਜਾ ਤਰੀਕਾ ਵਰਤਦੇ ਆ ਵੀ ਟੀਕੇ ਲਾ ਕੇ। ਹਾਂ, ਟੀਕੇ ਲਾ ਕੇ ਖਤਮ ਹੋ ਜਾਂਦੇ ਆ ਚਿੱਚੜ, ਪਰ ਕੁਛ ਦਿਨ ਲਈ। ਉਹ ਥੱਲੇ ਆਂਡੇ ਹੁੰਦੇ ਆ ਉਹਦੇ, ਪੰਜ ਚਾਰ ਦਿਨ ਲਈ ਉਹ ਖਤਮ ਹੋ ਗਏ, ਉਸ ਤੋਂ ਬਾਅਦ ਆਂਡਿਆਂ 'ਚੋਂ ਚਿੱਚੜ ਨਿਕਲਿਆ, ਫੇਰ ਲੱਗ ਗਿਆ। ਆਪਾਂ ਚਿੱਚੜਾਂ ਦੇ ਨਾਲ ਨਾਲ ਉਹਦੇ ਆਂਡੇ ਵੀ ਖਤਮ ਕਰਨੇ ਚਿੱਚੜਾਂ ਦੇ ਘਰੋਂ। ਬਹੁਤ ਸਾਰੇ ਡਾਕਟਰ ਫਲੈਂਗ ਗਨ ਰਾਹੀਂ ਵੀ ਮਤਲਬ ਕਿ ਆਇਆ ਵੀ ਉਹਦੇ ਰਾਹੀਂ ਚਿੱਚੜ ਖਤਮ ਕਰ ਲਓ, ਉੱਦਾਂ ਵੀ ਤੁਸੀਂ ਕਰ ਸਕਦੇ ਆ, ਪਰ ਉਹ ਹਜੇ ਤਕਨੀਕ ਨਵੀਂ ਆ, ਉਹਨੂੰ ਆਉਣ ਨੂੰ ਥੋੜ੍ਹਾ ਜਿਹਾ ਵਰਤਣ ਨੂੰ ਟਾਈਮ ਲੱਗਣਾ ਵਾ। ਅਤੇ ਉਹ YouTube 'ਤੇ ਵੀਡੀਓ ਹੈਗੇ ਆ, ਤੁਸੀਂ ਦੇਖ ਸਕਦੇ ਆ ਉਹ ਕਿਸ ਤਰ੍ਹਾਂ ਚਿੱਚੜ ਖਤਮ ਕਰਨੇ ਆ। ਸੋ ਦੋਸਤੋ, ਇਹ ਜਿਹੜੀ ਦਵਾਈ ਆ, ਹੁਣ ਆਪਾਂ ਦਵਾਈ ਦੱਸਣ ਲੱਗੇ ਆ। ਦਵਾਈ ਹੈਗੀ ਟੈਕ ਟੀਕ, T A K ਟੈਕ, T I Ki T I C ਟੀਕ, ਇਹ ਦਵਾਈ ਆ। ਜੇ ਤੁਸੀਂ ਲੈਣੇ ਆ ਇਹ ਪੰਜਾਹ ਐਮ ਐਲ, ਪੰਜਾਹ ਐਮ ਐਲ ਦਵਾਈ ਲੈਣੀ ਆ ਮਾਰਕੀਟ ਚੋਂ, ਇਹਦਾ ਤਕਰੀਬਨ ਦੋ ਸੌ ਦਸ ਰੁਪਏ ਪ੍ਰਿੰਟ ਆ, ਤਕਰੀਬਨ ਇੱਕ ਸੌ ਅੱਸੀ ਕੁ ਰੁਪਏ ਦੀ ਤੁਹਾਨੂੰ ਚੰਗੇ ਮੈਡੀਕਲ ਤੋਂ ਮਿਲ ਜੂਗੀ। ਇੱਕ ਦਵਾਈ ਇਹ ਇਹ ਵੱਡੀ ਪੈਕਿੰਗ ਆਉਂਦੀ ਹੈ, ਇਹ ਹੈਗੀ ਆ ਢਾਈ ਸੌ ਐਮ ਐਲ, ਢਾਈ ਸੌ ਐਮ ਐਲ ਜਾਣੀ ਇਹ ਤੋਂ ਪੰਜ ਗੁਣਾ ਵੱਡੀ ਹੈ ਇਹ ਪੈਕਿੰਗ। ਇਹ ਜਿਹੜਾ ਇਹਦਾ ਰੇਟ ਸੱਤ ਸੌ ਕੁਛ ਰੁਪਏ, ਪੰਜ ਸੌ, ਸਾਢੇ ਪੰਜ ਸੌ ਦੀ ਤੁਹਾਨੂੰ ਆ ਜਾਣੀ ਹੈ। ਇਹਦੇ ਨਾਲੋਂ ਕਾਫੀ ਸਸਤੀ ਪੈ ਜਾਂਦੀ ਹੈ ਵੱਡੀ ਪੈਕਿੰਗ। ਦਵਾਈ ਫੇਰ ਦੇਖ ਲਓ ਚੰਗੀ ਤਰ੍ਹਾਂ, ਟੈਕ ਟੀਕ ਇਹ ਦਵਾਈ ਆ ਐਮ ਐਸ ਡੀ ਕੰਪਨੀ ਦੀ। ਦਵਾਈਆਂ ਹੋਰ ਵੀ ਹੈਗੀਆਂ, ਪਰ ਆਪਣਾ ਕੋਈ ਕੰਪਨੀ ਨਾਲ ਆਪਣਾ ਕੰਟੈਕਟ ਨਹੀਂ ਗਾ ਬਈ ਜੇ ਤੁਸੀਂ ਕਹੋ ਵੀ ਕੰਪਨੀ, ਆਪਾਂ ਤਾਂ ਇਹ ਵੀ ਜਿਹੜੀ ਵਧੀਆ ਚੀਜ਼ ਆ ਉਹੀ ਦੱਸਾਂਗੇ ਤੁਹਾਨੂੰ ਵੀ ਇਹਦੇ ਰਿਜ਼ਲਟ ਬਹੁਤ ਬਹੁਤ ਤਕੜੇ ਰਿਜ਼ਲਟ ਆ। ਕਿਉਂਕਿ ਪਿਛਲੇ ਦਿਨ ਮੈਂ ਇੱਕ ਬੱਸੀ ਲਿਆਂਦੀ, ਉਹਦੇ ਚਿੱਚੜ ਲੱਗੇ ਸੀਗੇ, ਮੈਂ ਗੌਰ ਨਹੀਂ ਕੀਤੀ, ਉਹਦਾ ਕਰਕੇ ਕੁਛ ਚਿੱਚੜ ਲੱਗੇ ਸੀਗੇ ਪਸ਼ੂਆਂ ਨੂੰ, ਉਹ ਚਲੋ ਆਪਾਂ ਖਤਮ ਕਰ ਲਏ। ਅਤੇ ਮੈਂ ਸੋਚਿਆ ਵੀ ਤੁਹਾਡੇ ਨਾਲ ਆਪਾਂ ਜਾਣਕਾਰੀ ਸਾਂਝੀ ਕਰੀਏ। ਸੋ ਦੋਸਤੋ ਧੰਨਵਾਦ ਆ। ਦੁਬਾਰਾ ਫੇਰ ਵੀ ਤੁਸੀਂ ਨਾ ਇਹ ਜਿਹੜੀ ਵੀਡੀਓ ਆ ਫੇਸਬੁੱਕ 'ਤੇ ਸ਼ੇਅਰ ਕਰ ਦਿਓ, ਕਿਸੇ ਦਾ ਫਾਇਦਾ ਹੋ ਜਾਊਗਾ ਦੋਸਤਾਂ ਦਾ। ਅਤੇ ਚੈਨਲ ਦਾ ਫੇਰ ਕਹਿਣੇ ਆ ਵੀ ਜਿਹਨਾਂ ਨਹੀਂ ਸਬਸਕ੍ਰਾਈਬ ਕੀਤਾ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਧੰਨਵਾਦ ਆ ਦੋਸਤੋ, ਹੋਰ ਵੀਡੀਓ ਦੇਖਣ ਲਈ ਆਪਣੇ ਨਾਲ ਜੁੜੋ। ਧੰਨਵਾਦ।